ਮੈਨੂੰ ਬਾਈ ਬੜੇ ਲੋਕਾਂ ਦੇ ਫੋਨ ਆਉਂਦੇ ਨੇ, ਸਰਪੰਚਾ ਕਿਹੜੇ ਕੰਮੀ ਪੈ ਗਿਆ, ਕਿਉਂ ਮੋਟਾਪਾ ਘਟਾਉਣ ਵਾਲੀਆਂ ਬੜੀਆਂ ਵੀਡੀਓ ਪਾਈ ਜਾਂਦਾ। ਬਾਈ ਸਕੂਨ ਮਿਲਦਾ ਮੈਨੂੰ ਜਦੋਂ ਕਈ ਭੈਣਾਂ ਫੋਨ ਕਰਕੇ ਕਹਿੰਦੀਆਂ ਨੇ, ਵੀਰੇ ਤੇਰੀ ਵੀਡੀਓ ਵੇਖ ਕੇ ਅਸੀਂ ਇਹਨਾਂ ਤੋਂ ਦਵਾਈ ਲਈ ਤੇ ਸਾਡਾ ਥਾਇਰਾਇਡ ਠੀਕ ਹੋ ਗਿਆ, ਸਾਡਾ ਮਾਈਗ੍ਰੇਨ ਠੀਕ ਹੋ ਗਿਆ, ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ। ਜੇਕਰ ਤੁਸੀਂ ਵੀ ਮੋਟਾਪਾ ਘਟਾਉਣਾ ਜਾਂ ਤੁਹਾਡਾ ਕੋਈ ਦੋਸਤ ਮੋਟਾ, ਵੀਡੀਓ ਉਹਨੂੰ ਜ਼ਰੂਰ ਭੇਜ ਦਿਓ। ਆਪਾਂ ਭੈਣ ਹੋਰਾਂ ਕੋਲੇ ਆਏ ਅੱਜ। ਕਿੰਨਾ ਭਾਰ ਘਟਾਇਆ ਭੈਣੇ?
ਵੀਰ ਜੀ, ਮੈਂ ਬਾਈ ਕਿਲੋ ਘਟਵਾਇਆ ਗਾ।
ਕਿੰਨੇ ਟਾਈਮ 'ਚ?
ਮੈਂ ਤਿੰਨ ਮਹੀਨਿਆਂ ਦੇ ਵਿੱਚ ਹੀ।
ਬਹੁਤ ਭੈਣਾਂ ਫੋਨ ਕਰਦੀਆਂ ਨੇ, ਵੀਰੇ ਮੇਰਾ ਥਾਇਰਾਇਡ ਠੀਕ ਹੋ ਗਿਆ, ਮਾਈਗ੍ਰੇਨ ਠੀਕ ਹੋ ਗਿਆ। ਕੀ ਗੱਲ ਸੱਚੀ ਆ ਵੀ ਠੀਕ ਹੁੰਦਾ?
ਹਾਂਜੀ ਹਾਂਜੀ, ਬਿਲਕੁਲ ਸੱਚੀ ਹੈ। ਦੇਖੋ, ਮੈਨੂੰ ਖੁਦ ਨੂੰ ਬਹੁਤ ਪ੍ਰੋਬਲਮ ਸੀ, ਜਿੱਦਾਂ ਲੇਡੀਜ਼ ਨੂੰ ਪੀਸੀਓਡੀ ਵਗੈਰਾ ਦੀ ਪ੍ਰੋਬਲਮ ਹੁੰਦੀ ਹੈਗੀ। ਟੋਟਲੀ ਮੈਨੂੰ ਇਦਾਂ ਦੀਆਂ ਕਾਫੀ ਜ਼ਿਆਦਾ ਪ੍ਰੋਬਲਮ ਸੀਗੀਆਂ, ਮਾਈਗ੍ਰੇਨ ਹੋ ਗਿਆ, ਮੇਰੀ ਲੈਗਸ ਦੇ ਵਿੱਚ ਬਲੋਕੇਜ ਵੀ ਕਾਫੀ ਜ਼ਿਆਦਾ ਸੀ, ਜੋ ਕਿ ਇੱਕ ਨਿਊਟ੍ਰੀਸ਼ਨ ਤੇ ਹੋਮ ਡਾਈਟ ਨਾਲ ਨਾਲ ਬਿਲਕੁਲ ਓਕੇ ਹੈਗੀ।
ਹੂੰ, ਅੱਛਾ, ਠੀਕ ਆ ਗਈਆਂ।
ਹਾਂਜੀ ਹਾਂਜੀ ਹਾਂਜੀ।
ਤਾਂ ਧੰਨਵਾਦ ਤੌਰ ਤੇ ਮੈਨੂੰ ਫੋਨ ਆਉਂਦੇ ਆ ਫਿਰ।
ਹਾਂਜੀ, ਬਹੁਤ।
ਬਾਈ ਮੋਟਾਪਾ ਕਈ ਬਿਮਾਰੀਆਂ ਦੀ ਜੜ ਆ। ਜੇ ਆਪਣਾ ਸਰੀਰ ਫਿੱਟ ਹੈਗਾ ਤਾਂ ਆਪਣਾ ਸਾਰਾ ਕੁਝ ਹੀ ਫਿੱਟ ਆ, ਤੇ ਸਰੀਰ ਤੋਂ ਉੱਪਰ ਕੁਝ ਵੀ ਨਹੀਂ। ਭੈਣੇ, ਤੁਸੀਂ ਕਿੰਨਾ ਭਾਰ ਘਟਾਇਆ?
ਮੈਂ ਛੱਬੀ ਕਿਲੋ ਵਜਨ ਘਟਾਇਆ ਆਪਣਾ।
ਕਿੰਨੇ ਟਾਈਮ 'ਚ?
ਮੈਂ ਤਿੰਨ ਮਹੀਨੇ ਦੇ ਵਿੱਚ ਜੀ।
ਤਿੰਨ ਮਹੀਨਿਆਂ 'ਚ ਭੈਣ ਨੇ ਬਾਈ ਛੱਬੀ ਕਿਲੋ ਭਾਰ ਘਟਾਇਆਗਾ। ਫਿਰ ਭੈਣੇ, ਖਾਣਾ ਪੀਣਾ ਤਾਂ ਨਹੀਂ ਛੁਡਵਾ ਦਿੰਦੇ?
ਨਹੀਂ ਵੀਰੇ, ਬਿਲਕੁਲ ਵੀ ਨਹੀਂ। ਤੇ ਆਲੂ ਵਾਲੇ ਪਰੌਂਠੇ ਖਾ ਕੇ ਵਜਨ ਘਟਾਇਆ।
ਨਹੀਂ, ਪਰੌਂਠੇ ਖਾਣ ਨਾਲ ਤਾਂ ਵਜਨ ਵੱਧਦਾ।
ਨਹੀਂ ਵੀਰੇ, ਅਸੀਂ ਆਪਣੀ ਡਾਈਟ ਦੇ ਵਿੱਚ ਆਲੂ ਵਾਲੇ ਪਰੌਂਠੇ, ਗੋਲ ਗੱਪੇ ਤੇ ਇੱਕ ਸਿਰਫ ਸੈਂਡਵਿਚ ਬਾਹਰੋਂ ਲੈ ਕੇ ਆਉਣੇ ਨੇ, ਬਾਕੀ ਸਾਰੀ ਸਾਡੀ ਹੋਮ ਡਾਈਟ ਆ ਜੀ। ਤੇ ਚਾਲੀ ਪਰਸੈਂਟ ਨਿਊਟ੍ਰੀਸ਼ਨ ਆ ਜੀ, ਸੱਠ ਪਰਸੈਂਟ ਹੋਮ ਡਾਈਟ ਆ ਜੀ ਸਾਡੀ।
ਤੇ ਫਿਰ ਉਹ ਕੋਈ ਬਾਹਲੀਆਂ ਮਹਿੰਗੀਆਂ ਚੀਜ਼ਾਂ ਤਾਂ ਨਹੀਂ ਖਾਣ ਨੂੰ ਕਹਿੰਦੇ ਹੋਮ ਡਾਈਟ 'ਚ?
ਨਹੀਂ ਨਹੀਂ ਵੀਰ ਜੀ, ਕੋਈ ਵੀ ਮਹਿੰਗੀ ਚੀਜ਼ ਨਹੀਂ ਗੀ। ਦੇਖੋ, ਸੈਲਡ ਹੋ ਗਿਆ, ਫਰੂਟ ਹੋ ਗਿਆ, ਇਹ ਨੈਚੁਰਲ ਨੇ ਸਾਰੀਆਂ ਚੀਜ਼ਾਂ ਜੀ।
ਹਾਂਜੀ।
ਤੇ ਇਹ ਤਾਂ ਆਪਾਂ ਆਪਣੀ ਡਾਈਟ ਦੇ ਵਿੱਚ ਐਡ ਕਰਨੀ ਹੀ ਕਰਨੀਆਂ ਨੇ। ਤੇ ਬਾਕੀ ਸਾਡੀ ਸਾਰੀ ਹੋਮ ਡਾਈਟ ਆ ਜੀ, ਆਪਣੀ ਘਰ ਦੀ ਰਸੋਈ ਆ ਜੀ ਸਾਰਾ ਕੁਝ।
ਨਹੀਂ ਮੈਂ ਮੰਨ ਲਓ ਲੋਕਾਂ ਨੂੰ ਹੋਮ ਡਾਈਟ ਦਾ ਪਤਾ ਕਿਵੇਂ ਲੱਗੂਗਾ ਵੀ ਅੱਜ ਕੀ ਖਾਣਾ, ਕੀ ਖਾਣਾ?
ਬਸ ਕੁਛ ਨਹੀਂ ਕਰਨਾ ਜੀ, ਤੁਸੀਂ ਸਾਨੂੰ ਆਪਣਾ weight send ਕਰਨਾ ਜੀ, ਅਸੀਂ ਤੁਹਾਨੂੰ ਡਾਈਟ ਸੈਂਡ ਕਰਨੀ ਹੈ ਜੀ।
ਡੇਲੀ ਕਰਿਆ ਕਰੋਗੇ ਜਾਂ ਮਹੀਨੇ ਦੀ ਇਕੱਠੀ?
ਨਹੀਂ ਨਹੀਂ ਜੀ, ਡੇਲੀ ਦੀ ਡੇਲੀ। ਤੁਸੀਂ ਡੇਲੀ ਸਾਨੂੰ weight ਸਵੇਰ ਪੰਜ ਤੋਂ ਸਾਢੇ ਪੰਜ ਦੇ ਵਿੱਚ ਵਿੱਚ ਸੈਂਡ ਕਰਨਾ ਹੁੰਦਾ, ਖਾਲੀ ਤੋਂ ਖਾਲੀ ਪੇਟ ਰਿਜ਼ਲਟ ਆਉਂਦਾ ਜੀ। ਤੇ ਅਸੀਂ ਤੁਹਾਨੂੰ ਜਦੇ ਡਾਈਟ ਸੈਂਡ ਕਰਨੀ ਹੈ ਜੀ। ਤੇ ਸਿਰਫ ਜਦੋਂ ਸਟਾਰਟਅਪ ਕਰਨਾ ਤਾਂ ਤੁਸੀਂ ਆਪਣਾ WhatsApp ਤੇ ਸਾਨੂੰ weight ਤੇ ਹਾਈਟ ਲਿਖ ਕੇ ਸੈਂਡ ਕਰਨਾ, ਤੇ ਅਸੀਂ ਤੁਹਾਨੂੰ ਸਾਰਾ ਪੈਟਰਨ ਸੈਂਡ ਕਰ ਦੇਣਾ ਵੀ ਕੀ ਨਿਊਟ੍ਰੀਸ਼ਨ ਹੈ ਜੀ, ਇਹ ਸਾਡਾ ਹੋਮ ਡਾਈਟ ਆ, ਸਾਰਾ ਕੁਝ ਅਸੀਂ ਤੁਹਾਨੂੰ ਜਦੀ ਸੈਂਡ ਕਰ ਦੇਣਾ ਜੀ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਭੈਣੇ ਇਹਦੇ ਨਾਲ ਠੀਕ ਹੋ ਜਾਂਦੇ ਨੇ? ਜਿਵੇਂ ਕਹਿੰਦੇ ਇੱਕ ਜੋੜਾਂ ਦਾ ਦਰਦ, ਗਠੀਆ ਕਹਿੰਦੇ ਨੇ, ਉਹਨੂੰ ਵੀ ਫਰਕ ਪੈ ਜਾਂਦਾ। ਇੱਕ ਭੈਣ ਦਾ ਫੋਨ ਆਇਆ ਸੀ, ਕਹਿੰਦੀ ਵੀਰੇ ਮੇਰਾ ਗਠੀਆ ਠੀਕ ਹੋ ਗਿਆ, ਡਾਕਟਰਾਂ ਤੋਂ ਠੀਕ ਨਹੀਂ ਹੋਇਆ, ਪਰ ਤੇਰੀ ਵੀਡੀਓ ਵੇਖ ਕੇ ਗਠੀਆ ਠੀਕ ਹੋ ਗਿਆ।
ਹਾਂਜੀ ਵੀਰ ਜੀ, ਦੇਖੋ, ਜਿਹੜੀਆਂ ਬਿਮਾਰੀਆਂ ਨੇ, ਸਾਰੀਆਂ ਬਿਮਾਰੀਆਂ ਦਾ ਮੇਨ ਗੁਰੂ ਕੀ ਆ? ਮੋਟਾਪਾ। ਜਦੋਂ ਆਪਣਾ ਮੋਟਾਪਾ ਹੀ ਦੂਰ ਚਲਿਆ ਗਿਆ ਤਾਂ ਸਾਡਾ ਮੇਨ ਮਕਸਦ ਕੀ ਆ ਕਿ ਆਪਣੀ ਡਾਈਟ ਨੂੰ ਸੁਧਾਰ ਕਰਨਾ, ਆਪਣੇ ਖਾਣੇ ਦੇ ਵਿੱਚ ਸੁਧਾਰ ਲੈ ਕੇ ਆਉਣਾ, ਠੀਕ ਆ ਜੀ। ਜਦੋਂ ਆਪਣਾ ਖਾਣਾ ਹੀ ਸ਼ੁੱਧ ਹੋ ਜਾਊਗਾ ਤਾਂ ਆਪਣੀਆਂ ਬਿਮਾਰੀਆਂ ਸਾਰੀਆਂ ਆਪਣੇ ਆਪ ਹੀ ਦੂਰ ਹੋ ਜਾਂਦੀਆਂ ਨੇ।
ਕਈ ਲੋਕਾਂ ਦੇ ਸਵਾਲ ਨੇ ਭੈਣੇ, ਜਿੰਨਾ ਚਿਰ ਇਹ ਆਪਾਂ ਖਾਵਾਂਗੇ, ਜੋ ਵੀ ਤੁਸੀਂ ਮੈਡੀਸਨ ਦਿੰਦੇ ਹੋ ਨਾ, ਵੀ ਉਹਨਾਂ ਟਾਈਮ ਭਾਰ ਸੈੱਟ ਰਹਿੰਦਾ ਹੈਗਾ, ਘਟੀ ਜਾਂਦਾ ਹੈਗਾ।
ਹਾਂਜੀ। ਹਾਂਜੀ।
ਜਦੋਂ ਖਾਣਾ ਛੱਡ ਦਿੰਦੇ ਆ, ਫਿਰ ਕਹਿੰਦੇ ਬੰਦਾ ਫੇਰ ਉਵੇਂ ਉੱਥੇ ਹੀ ਆ ਜਾਂਦਾ ਹੈਗਾ।
ਹਾਂਜੀ। ਨਹੀਂ ਵੀਰ ਜੀ, ਇਹ ਕੋਈ ਉਹ ਨਹੀਂ ਹੈਗਾ ਵੀ ਹਾਂ ਬਾਅਦ ਵਿੱਚ ਵਧੂਗਾ ਜੀ। ਆਪਾਂ ਜਦੋਂ ਆਪਣੀ ਬਾਡੀ ਦੇ ਵਿੱਚੋਂ ਜ਼ੀਰੋ ਫੈਟ ਕਰਦੇ ਹਾਂ, ਆਪਣੇ ਆਈਡਲ weight ਤੇ ਆ ਜੰਨੇ ਆ ਜੀ, ਉਦੋਂ ਅਸੀਂ ਖੁਦ ਤੁਹਾਡਾ ਨਿਊਟ੍ਰੀਸ਼ਨ ਬੰਦ ਕਰਵਾਉਂਦੇ ਆ। ਤੁਹਾਨੂੰ ਦੋ ਮਹੀਨੇ ਦੀ ਫ੍ਰੀ ਕੋਸਟਲੀ ਡਾਈਟ ਦਿੰਨੇ ਆ, ਹੋਮ ਡਾਈਟ, ਸਿਰਫ ਬਿਨਾਂ ਨਿਊਟ੍ਰੀਸ਼ਨ ਤੋਂ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਛੱਡਿਆਂ ਨੂੰ?
ਮੈਨੂੰ ਤਿੰਨ ਸਾਲ ਹੋ ਗਏ ਬਿਲਕੁਲ ਛੱਡੇ ਨੂੰ। ਮੈਂ ਛੇ ਮਹੀਨੇ ਦੀ ਮੇਰੀ ਬੇਟੀ ਸੀਗੀ, ਮੇਰਾ ਜਿਹੜਾ weight ਵਧਿਆ ਸੀਗਾ ਉਹ ਮੇਰਾ।
ਆਫਟਰ ਡਿਲੀਵਰੀ ਸੀਗਾ। ਤੇ ਕਈ ਲੋਕ ਕਹਿੰਦੇ ਵੱਧ ਜਾਂਦਾ।
ਨਾਰਮਲੀ ਗੱਲ ਹੈ ਵੀ ਡਿਲੀਵਰੀ ਤੋਂ ਬਾਅਦ ਵੱਧ ਜਾਂਦਾ।
ਕਈ ਲੇਡੀਜ਼ ਕਹਿੰਦੇ ਕਿ ਸਾਡਾ ਬੇਬੀ ਫੀਡ ਲੈਂਦਾ ਨਹੀਂ। ਮੇਰੀ ਬੇਟੀ ਵੀ ਫੀਡ ਲੈਂਦੀ ਸੀ ਜਦੋਂ ਮੈਂ weight loss ਕੀਤਾ ਸੀਗਾ, ਤੇ ਪਰ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਤਾਂ ਮੈਂ ਹੁਣ ਮੇਰੀ ਬੇਟੀ ਤਿੰਨ ਸਾਲ ਪੂਰੇ ਹੋ ਕੇ ਚੌਥਾ ਸਾਲ ਲੱਗ ਗਿਆ, ਤਾਂ ਮੈਂ ਪਹਿਲੇ ਤਿੰਨ ਮਹੀਨਿਆਂ ਦੇ ਵਿੱਚ weight loss ਕੀਤਾ ਸੀਗਾ। ਹੁਣ ਦੇਖ ਲਓ, ਤੁਹਾਡੇ ਸਾਹਮਣੇ ਫਿੱਟ ਖੜੇ।
ਕੀ ਕਹਿਣਾ ਚਾਹੋਗੇ ਭੈਣੇ ਜਿਹੜੇ ਦੋਸਤ ਮੋਟੇ ਆ?
ਦੇਖੋ, ਆਪਣੀ ਸਿਹਤ ਦਾ ਸੁਧਾਰ ਲਿਆਓ। ਜਦ ਬਹੁਤ ਲੋਕਾਂ ਕੋਲ ਪੈਸਾ ਜ਼ਰੂਰ ਆ ਪਰ ਸਿਹਤ ਨਹੀਂ। ਉਹ ਕੰਮ ਸਾਡੇ ਘਰ ਦੇ ਵਿੱਚ ਸੀਗਾ, ਸਾਡੇ ਕੋਲ ਸਭ ਕੁਝ ਸੀਗਾ ਪਰ ਇੱਕ ਕੀ ਸੀ, ਸਿਹਤ ਨਹੀਂ ਸੀਗੀ। ਜਦੋਂ ਸਿਹਤ ਚੰਗੀ ਨਹੀਂ ਸੀ ਤਾਂ ਅਸੀਂ ਆਪਣੇ ਬੱਚਿਆਂ ਨੂੰ ਤੇ ਆਪਣੀ ਫੈਮਿਲੀ ਨੂੰ ਟਾਈਮ ਨਹੀਂ ਦੇ ਸਕਦੇ ਸੀਗੇ।
ਆ ਬੰਦਾ ਉਹੀ ਭੜਕਦਾ ਰਹਿੰਦਾ, ਉਹੀ ਬਲੱਡ ਵਧਿਆ ਰਹਿੰਦਾ ਜਦੋਂ ਬੰਦਾ ਮੋਟਾ ਹੁੰਦਾ। ਕੋਈ ਕੱਪੜਾ ਲਿਆਂਦਾ, ਉਹਦੀ ਫਿਟਿੰਗ ਨਾ ਆਈ ਤਾਂ ਗੁੱਸਾ ਫਿਰ ਪਰਿਵਾਰ ਤੇ ਹੀ ਕੱਢ ਦਿੰਦਾ ਹੈਗਾ।
ਹਾਂਜੀ। ਨਹੀਂ ਕਿਤੇ ਜਾਣ ਸਾਰਾ ਜੀ, ਮੈਂ ਕਹਿੰਦੀ ਆ ਵੀ ਐਨ ਪੂਰਾ ਬੀਪੀ ਹਾਈ ਰਹਿੰਦਾ ਸੀਗਾ ਸਾਡੇ।
ਅੱਛਾ, ਤੁਸੀਂ ਵੀ ਜਦੋਂ ਮੋਟੇ ਹੁੰਦੇ ਸੀ ਮਨਦੀਪ ਬਾਈ ਨੂੰ ਘੂਰਦੇ ਹੁੰਦੇ ਸੀ?
ਮਨਦੀਪ ਬਾਈ ਦਾ ਪੂਰਾ ਬੀਪੀ ਵਾਲੀ ਮਸ਼ੀਨ ਉਹਨਾਂ ਦੇ ਹਮੇਸ਼ਾ ਗੱਡੀ ਦੇ ਵਿੱਚ ਰਹਿੰਦੀ ਸੀ। ਹੁਣ ਮੈਨੂੰ ਇਹ ਵੀ ਨਹੀਂ ਪਤਾ ਵੀ ਉਹਨਾਂ ਕੋਲ ਹੈਗੀ ਆ ਕਿ ਨਹੀਂ ਹੈਗੀ।
ਮੋਟਾਪਾ ਘਟਾਉਣਾ ਸਾਰਾ ਕੁਝ ਸੈੱਟ ਆ।
ਸਾਰਾ ਕੁਝ ਸੈੱਟ ਆਉਂਦਾ ਜੀ। ਜਦੋਂ ਆਪਣੀ ਸਿਹਤ ਅੱਛੀ ਹੋਊਗੀ, ਚੰਗੀ, ਉਹ ਸਾਰਿਆਂ ਨਾਲੋਂ ਵਧੀਆ। ਆਪਾਂ ਸਿਹਤ ਦੇ ਵਿੱਚ ਫਿੱਟ ਆ ਤਾਂ ਆਪਾਂ ਨੂੰ ਸਾਰਾ ਕੁਝ ਚੰਗਾ ਲੱਗਦਾ।
ਤੇ ਭੈਣੇ, ਤੁਸੀਂ ਕਿੰਨਾ ਭਾਰ ਘਟਾਇਆ?
ਮੈਂ ਤੀਹ ਕਿਲੋ ਪਲੱਸ ਘਟਾਇਆ ਵੀਰੇ।
ਕਿੰਨੇ ਟਾਈਮ 'ਚ?
ਮੈਂ ਤਿੰਨ ਮਹੀਨਿਆਂ ਦੇ ਵਿੱਚ।
ਕੋਈ ਤਕਲੀਫ ਵਗੈਰਾ ਤੁਹਾਨੂੰ, ਘਬਰਾਹਟ ਵਗੈਰਾ, ਕਮਜ਼ੋਰੀ ਵਗੈਰਾ?
ਨਹੀਂ ਵੀਰੇ, ਤੁਹਾਡੇ ਸਾਹਮਣੇ ਖੜੀ ਆ ਤੇ ਬਿਲਕੁਲ ਵੀ ਨਹੀਂ, ਸਗੋਂ
ਨਹੀਂ, ਜਦੋਂ ਇੰਨਾ ਭਾਰ ਘਟਾ ਲਿਆ ਫਿਰ ਕਮਜ਼ੋਰੀ ਤਾਂ ਆਟੋਮੈਟਿਕ ਹੀ ਆਊਗੀ।
ਨਹੀਂ ਜੀ, ਬਿਲਕੁਲ ਨਹੀਂ ਕਮਜ਼ੋਰੀ ਆਉਂਦੀ ਵੀਰੇ, ਕਿਉਂਕਿ ਆਪਾਂ ਜਿਹੜਾ ਖਾਣਾ ਹੈ ਉਹ ਆਪਾਂ ਸਹੀ ਲਿਆ ਏ ਤੇ ਜਿਹੜਾ ਨਿਊਟ੍ਰੀਸ਼ਨ ਆ ਉਹਦੇ ਚ ਪਾਵਰ ਹੀ ਇੰਨੀ ਆ ਕਿ ਨਾਲੇ ਤਾਂ ਆਪਣੀ ਜਿਹੜੀ ਏਜ ਆ ਉਹ ਬੀਟ ਹੋ ਜਾਂਦੀ ਆ ਜੀ ਤੇ ਨਾਲੇ ਆਪਾਂ ਫਿਟ ਰਹਿੰਦੇ ਆ।
ਵਧੀਆ ਗੱਲ ਆ ਭੈਣੇ। ਤੇ ਬਾਈ ਜੀ, ਤੁਸੀਂ ਕਿੰਨਾ ਭਾਰ ਘਟਾਇਆ ਹੈਗਾ?
ਮੈਂ ਬਾਈ ਸੋਲਾਂ ਕਿਲੋ ਵਜਨ ਘਟਾਇਆ।
ਕਿੰਨੇ ਟਾਈਮ 'ਚ ਬਾਈ?
ਦੋ ਮਹੀਨਿਆਂ 'ਚ।
ਬਾਈ, ਇੱਕ ਮਹੀਨੇ ਦਾ ਅੱਠ ਕਿਲੋ ਭਾਰ ਘਟ ਗਿਆ। ਬਾਈ, ਕਿੱਦਾਂ ਫਿਰ ਕੋਈ ਤਕਲੀਫ ਵਗੈਰਾ ਜਾਂ ਕਮਜ਼ੋਰੀ ਵਗੈਰਾ?
ਵੀਰੇ, ਤੇਰੇ ਸਾਹਮਣੇ ਖੜੇ ਆ, ਪੂਰੇ ਐਕਟਿਵ ਆ। ਪਹਿਲਾਂ ਹਜੇ ਸੁਸਤੀ ਰਹਿੰਦੀ ਸੀ, ਹੁਣ ਪੂਰੇ ਐਕਟਿਵ ਆ ਜਿੱਥੇ ਪਹਿਲਾਂ ਸਾਹ ਚੜਦਾ ਸੀਗਾ, ਹੁਣ ਜਿੱਥੇ ਮਰਜ਼ੀ ਭਜਾ ਲਓ।
ਹਾਂਜੀ ਹਾਂ, ਜਦੋਂ ਭਾਰ ਘਟ ਗਿਆ ਪਹਿਲਾਂ ਭਾਰੀ ਸਾਹ ਚੜ੍ਹਨੋਂ ਵੀ ਹਟ ਗਿਆ।
ਬਿਲਕੁਲ।
ਹੁਣ ਤਾਂ ਗਰਾਊਂਡਾਂ 'ਚ ਕਬੱਡੀ ਵੀ ਖੇਡ ਸਕਦੇ ਹੋ।
ਅੱਠ ਨੌ ਕਿਲੋਮੀਟਰ ਰਨਿੰਗ ਕਰ ਲੈਂਦੇ ਆ।
ਚਲੋ ਵਧੀਆ ਗੱਲ ਆ ਬਾਈ। ਕੀ ਕਹਿਣਾ ਚਾਹੋਗੇ ਜਿਹੜੇ ਮੋਟਾਪੇ ਤੋਂ ਪਰੇਸ਼ਾਨ ਨੇ?
ਮੋਟਾਪੇ ਤੋਂ ਵੀਰੇ, ਆਪਦੇ ਮੋਟਾਪੇ ਦਾ, ਆਪਣੀ ਸਿਹਤ ਦਾ ਧਿਆਨ ਰੱਖੋ।
ਤੇ ਇੱਕ ਬਾਈ ਇੱਧਰ ਖੜਾ। ਬਾਈ, ਕੀ ਹਾਲ ਚਾਲ ਨੇ ਜੀ?
ਵਧੀਆ ਵੀਰੇ।
ਬਾਈ, ਆਹ ਬਾਈ 'ਚ ਦੋ ਬੰਦਿਆਂ ਜਿੰਨਾ ਭਾਰ ਸੀ ਤੇ ਹੁਣ ਕਿੰਨਾ ਰਹਿ ਗਿਆ ਬਾਈ?
ਹੁਣ ਵੀਰੇ ਬਾਨਵੇਂ ਕਿਲੋ ਆ ਜੀ।
ਫਿਰ ਐ ਜੇ ਲੱਗਦਾ ਕੁਝ ਮੋਢਾ ਤੋਂ ਲਹਿ ਗਿਆ ਹੁੰਦਾ?
ਹਾਂਜੀ ਹਾਂਜੀ ਵੀਰੇ, ਹੌਲਾ ਜਿਹਾ ਲੱਗਦਾ ਸਰੀਰ ਵੀ।
ਅੱਛਾ ਅੱਛਾ, ਚਲੋ ਵਧੀਆ ਗੱਲ ਆ ਬਾਈ। ਕੀ ਕਹਿਣਾ ਚਾਹੋਗੇ ਜਿਹੜੇ ਮੋਟੇ ਨੇ?
ਇਹ ਆਪਣਾ ਇੱਕ ਵਾਰੀ ਨਿਊਟ੍ਰੀਸ਼ਨ ਜ਼ਰੂਰ ਟਰਾਈ ਕਰੋ ਜੀ।
ਤੇ ਭੈਣੇ, ਕਿਸੇ ਨੇ ਤੁਹਾਡੇ ਤੋਂ ਕੋਈ ਜ਼ਿਆਦਾ ਜਾਣਕਾਰੀ ਲੈਣੀ ਹੋਵੇ, ਕਿਵੇਂ ਲੈ ਸਕਦਾ?
ਹਾਂਜੀ ਵੀਰ ਜੀ, ਸਾਡੇ ਸਕਰੀਨ ਤੇ ਨੰਬਰ ਚੱਲਦੇ ਨੇ, ਸਾਨੂੰ ਕਾਲ ਕਰੋ, ਪਰ ਕਾਲ ਉਹੀ ਪਰਸਨ ਕਰਨ ਜਿਨ੍ਹਾਂ ਦਾ weight over ਆ, ਜਿਨ੍ਹਾਂ ਨੂੰ ਜ਼ਰੂਰਤ ਆ, ਕਿਉਂਕਿ ਦੇਖੋ ਬਹੁਤ ਜ਼ਿਆਦਾ ਗਲਤ ਕਾਲਸ ਆ ਰਹੀਆਂ।
ਫੇਸਬੁੱਕ ਵਿਗਿਆਨੀ ਆਉਂਦੇ ਹੋਣਗੇ ਵਾਲੇ।
ਹਾਂਜੀ, ਬਹੁਤ ਜ਼ਿਆਦਾ। ਦੇਖੋ, ਜਿੱਦਾਂ ਦੀਆਂ ਤੁਹਾਡੇ ਘਰ ਭੈਣਾਂ ਨੇ, ਉਦਾਂ ਦੀਆਂ ਅਸੀਂ ਵੀ ਤੁਹਾਡੀਆਂ ਭੈਣਾਂ। ਤੇ ਸਿਰਫ ਸਾਨੂੰ weight ਤੇ ਹਾਈਟ ਲਿਖ ਕੇ WhatsApp ਤੇ ਸੈਂਡ ਕਰ ਦਿਓ, ਤੁਹਾਨੂੰ ਸਾਰਾ ਪੈਟਰਨ ਆ ਜਾਣਾ। ਜੋ ਤੁਹਾਨੂੰ ਕਾਲ ਜੋ ਪੁੱਛਣਾ, ਤੁਸੀਂ ਸਾਨੂੰ ਵੌਇਸ ਵੌਇਸ ਮੈਸੇਜ ਕਰਕੇ ਵੀ ਸੈਂਡ ਕਰ ਸਕਦੇ ਹੋ, ਅਸੀਂ ਤੁਹਾਡਾ ਆਨਸਰ ਦਵਾਂਗੇ।
ਠੀਕ ਆ ਬਾਈ, ਨੰਬਰ ਸਕਰੀਨ ਤੇ ਚੱਲ ਰਹੇ ਨੇ। ਇਹ ਨੰਬਰਾਂ ਤੇ ਤੁਸੀਂ WhatsApp ਤੇ ਮੈਸੇਜ ਲਿਖ ਦਿਓ, ਆਪਣਾ ਕੱਦ ਤੇ ਆਪਣਾ ਭਾਰ ਲਿਖ ਕੇ ਭੇਜ ਦਿਓ। ਬਾਕੀ ਗੱਲਬਾਤ ਬਾਅਦ ਚ ਭੈਣ ਉਰੀਆਂ ਤੁਹਾਡੇ ਨਾਲ ਕਰਨਗੀਆਂ। ਹੁਣ ਵੀਡੀਓ ਸ਼ੇਅਰ ਕਰਕੇ ਆਪਣੇ ਮੋਟਾਪੇ ਤੋਂ ਪਰੇਸ਼ਾਨ ਦੋਸਤਾਂ ਤੱਕ ਜਰੂਰ ਭੇਜ ਦਿਓ। ਧੰਨਵਾਦ ਜੀ।